ਦੇ ਇਹਨਾਂ ਜਿਹੜੀ ਗੱਲਾਂ ਨੇ 19 ਤਰੀਕ ਨੂੰ ਇੱਕ ਕਮੇਟੀ ਬਣਨ ਜਾ ਰਹੀ ਹੈ ਤਾਂ ਅੱਗੇ ਇਹਦੀ ਪਲਾਨਿੰਗ ਕੀ ਹੋਊਗੀ ਕਮੇਟੀ ਬਣਨ ਤੋਂ ਬਾਅਦ ਹਰਿਆਣਾ ਦੀ ਸੰਸਥਾ ਵਾਸਤੇ ਖਾਸ ਕਰਕੇ ਕਿਉਂਕਿ ਪਹਿਲਾਂ ਜੋ ਇਥੋਂ ਦਾ ਪੈਸਾ ਸੀ ਪੰਜਾਬs ਚ ਲੱਗ ਜਾਂਦਾ ਸੀ ਹੁਣ ਹਰਿਆਣਾ 'ਚ ਹੀ ਰਹੇ ਨੇ ਪਹਿਲਾਂ ਵੀ ਜਿਹੜੀ ਕਮੇਟੀ ਉਹ ਹਰਿਆਣਾ 'ਚ ਹੀ ਰੱਖ ਰਹੀ ਜਦੋਂ ਦੀ ਹਰਿਆਣਾ ਕਮੇਟੀ ਨੂੰ ਪੂਰੀ ਮਾਨਤਾ ਮਿਲੀ ਹੈ ਕਾਨੂੰਨੀ ਔਰ ਸਾਰਾ ਪ੍ਰਬੰਧ ਲਿਆ ਤਾਂ ਹੁਣ ਹਰਿਆਣਾ 'ਚ ਹੀ ਵਰਕ ਹੋ ਰਿਹਾ ਅਸੀਂ ਉਸ ਨੂੰ ਰਨ ਕਰ ਰਹੇ ਹਾਂ ਮੈਂ 28 ਮਾਰਚ ਨੂੰ ਧਰਮ ਪ੍ਰਚਾਰ ਦਾ ਚੇਅਰਮੈਨ ਬਣਿਆ ਸੀ ਅਸੀਂ ਸਭ ਤੋਂ ਪਹਿਲਾਂ ਆਪਣੇ ਸਕੂਲਾਂ 'ਚ ਅੰਮ੍ਰਿਤਧਾਰੀ ਸਿੰਘ ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ ਸਕੂਲਾਂ ਕਾਲਜਾਂ ਦੇ ਵਿੱਚ ਵਜੀਫੇ ਜਿਹੜੇ ਸੀਗੇ ਟੈਲੈਂਟਡ ਬੱਚਿਆਂ ਨੂੰ ਦਿੱਤੇ ਔਰ ਜਿਹੜੀਆਂ ਕਾਰ ਸੇਵਾਵਾਂ ਚੱਲ ਰਹੀਆਂ ਕਿਤੇ ਦਰਬਾਰ ਸਾਹਿਬ ਬਣ ਰਿਹਾ ਕਿਤੇ ਲੰਗਰ ਹਾਲ ਕਿਤੇ ਦੀਵਾਨ ਹਾਲ ਕਿਤੇ ਰਹਿਸ਼ੀ ਸਟਾਫ ਵਾਸਤੇ ਮਕਾਨ ਬਣ ਰਹੇ ਆ ਔਰ ਸੀਮਿੰਟ ਤੇ ਸਰੀਆ ਹਰਿਆਣਾ ਕਮੇਟੀ ਵੱਲੋਂ ਦਿੱਤਾ ਜਾ ਰਿਹਾ ਅਸੀਂ ਜਿਹੜੇ ਲੋਕਲ ਗੁਰਦੁਆਰੇ ਉਹਨਾਂ ਨੂੰ ਇਹ ਸਹਾਇਤਾ ਫੰਡ ਜਿਹੜੇ ਆ ਜਾਰੀ ਕੀਤੇ ਕਿਤੇ ਗੁਰੂ ਤੇ ਲੰਗਰ ਵਾਸਤੇ ਕਿਤੇ ਇਮਾਰਤ ਵਾਸਤੇ ਇਹ ਕਮਾਣੇ ਦੀ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਪਿਛਲੇ ਸਮੇਂ ਜਿਹੜਾ ਸਹਾਇਤਾ ਫੰਡ ਜਿਹੜਾ ਸੀ ਉਹ ਜਾਰੀ ਕੀਤਾ ਸੀਗਾ ਇਹ ਤਾਂ ਹੀ ਜਾਰੀ ਹੋ ਸਕੇ ਜੇਕਰ ਪ੍ਰਬੰਧ ਸਾਡੇ ਕੋਲ ਸੀਗਾ ਔਰ ਇਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਸਭ ਦਫ਼ਤਰਾਂ ਤੋਂ ਪਰਚਾ ਤੇ ਬੁਲੇ ਸਿੱਸਾ ਦੀਂਦ ਪੰਚੀ ਪੁਲਾ ਮੋ ਕਜ਼ਾ ਹੁਕਰੂ ਵੀ ਸੇਧਾ ਢਾਡੀ ਜਥੇ ਵਰਤੀ ਕੀਤੇ ਰਾਗੀ ਪ੍ਰਚਾਰਕ ਗ੍ਰੰਥੀ ਕਥਾਵਾਚਕ ਸਾਡੇ ਨੌਜਵਾਨ ਪੜ੍ਹੇ ਲਿਖੇ ਹੈਲਪਰ ਔਰ ਕਲਰਕ ਭਰਤੀ ਕੀਤੇ ਸੇਵਾਦਾਰ ਭਰਤੀ ਕੀਤੇ ਗ੍ਰੰਥੀ ਸੈਂਕੜੇ ਨੌਜਵਾਨ ਅਸੀਂ ਭਰਤੀ ਕੀਤੇ ਤਾਂ ਹੀ ਕਰ ਸਕੇ ਜੇ ਕਮੇਟੀ ਵੱਖਰੀ ਸੀ ਪਰ ਬਾਦਲਾਂ ਨੂੰ ਇਹ ਕਿਸੇ ਗੱਲੋਂ ਵੀ ਗੱਲ ਗੁਵਾਰਾ ਨਹੀਂ ਆ ਉਹ ਚਾਹੁੰਦੇ ਨਹੀਂ ਆ ਕਿ ਵੱਖਰੀ ਰਹੇ ਕਮੇਟੀ ਹੋਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਇਹ ਅਕਾਲ ਤਖਤ ਸਾਹਿਬ ਦੇ ਪਗੋੜੇ ਬਾਦਲ ਧਾੜਾਂ ਬਣ ਕੇ ਹਰਿਆਣੇ ਚ ਆ ਰਹੇ ਆ ਉਹਨਾਂ ਨੇ ਕੁਝ ਮੂਰੇ ਬਣਾ ਲਏ ਆਪਣੇ ਹਰਿਆਣੇ ਚ ਸਾਡੀ ਜਿਹੜੀ ਲੜਾਈ ਆ ਉਹਨਾਂ ਬਾਦਲਾਂ ਦੇ ਨਾਲ ਆ ਕਿ ਉਹ ਮੁੜ ਕੇ ਕਮਿਟੀ ਤੇ ਕਬਜ਼ਾ ਨਾ ਕਰ ਲੈਣ ਕਿਉਂਕਿ ਉਹ ਚਾਹੁੰਦੇ ਆ ਕਿ ਕਮੇਟੀ ਤੇ ਮੁੜ ਕੇ ਕਬਜ਼ਾ ਕਰਕੇ ਇਹਨੂੰ ਪੰਜਾਬ ਨਾਲ ਮਿਲਾ ਲੈਣ ਤੇ ਜਿਹੜੇ ਹਰਿਆਣੇ ਦੀਆਂ ਸੰਗਤਾਂ ਨੇ ਫੇਰ ਆਪਣੇ ਪ੍ਰਚਾਰ ਦਲ ਵਾਂਝੀਆਂ ਹੋ ਜਾਣਗੀਆਂ ਜੋ ਖਾਸ ਕਰ ਹੁਣ ਰਤਿਆ ਦੇ ਅੰਦਰ ਲੋਕ ਕੈਂਡੀਡੇਟ ਕੈਂਡੀਡੇਟ ਦੋਨੋਂ ਨੇ ਖਾਸ ਕਰਕੇ ਰਤਿਆ ਦੇ ਵਿੱਚ ਇੱਕ ਦੀਵਾਨ ਹਾਲ ਦੀ ਬਹੁਤ ਸਖਤ ਜ਼ਰੂਰਤ ਹੈ ਜ਼ਮੀਨ ਵੀ ਹੈਗੀ ਬਿਲਕੁਲ ਸਾਡੇ ਕੋਲ ਮੰਗ ਆਈ ਹੈ ਅਸੀਂ ਬਾਕਾਇਦਾ ਉਹਨੂੰ ਕਮੇਟੀ 'ਚ ਵਿਚਾਰਿਆ ਹੋਇਆ ਕਿ 메ਨ ਰੋਡ ਦੇ ਉੱਤੇ ਜਿਹੜੀ ਜਗ੍ਹਾ ਉੱਥੇ ਇੱਕ ਮਲਟੀ ਪਰਪਸ ਹਾਲ ਬਣਾਇਆ ਜਾਵੇ ਜਿੱਥੇ ਸੰਗਤਾਂ ਖੁਸ਼ੀ ਗਮੀ ਦੇ ਪ੍ਰੋਗਰਾਮ ਕਰ ਸਕਣ ਆਉਂਦੀਆਂ ਜਾਂਦੀਆਂ ਯਾਤਰਾਵਾਲੀਆਂ ਸੰਗਤਾਂ ਵੀ ਠਹਿਰ ਸਕਣ ਇਹ ਕੰਮ ਜਿਵੇਂ ਦਰਬਾਰ ਸਾਹਿਬ ਦੀ ਸੇਵਾ ਸਾਡੇ ਇੱਥੇ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਰਤਿਆ ਚੱਲ ਰਹੀ ਹੈ ਉਦੇ ਵਿੱਚ ਵੱਡੀ ਪੱਧਰ ਤੇ ਸਭਾਵਾਂ ਜਿਹੜੀਆਂ ਹਰਿਆਣਾ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕੀਤੀਆਂ ਜਾ ਰਹੀਆਂ ਨੇ ਮਲਟੀ ਪਰਪਸ ਹਾਲ ਵੀ ਬਣਾਇਆ ਜਾਊਗਾ ਨੌਜਵਾਨਾਂ ਨੂੰ ਗਤਕਾ ਗਿੱਟਾਂ ਦੀ ਮੰਡੀਆਂ ਉਹ ਸਿੱਖ ਮਾਰਸ਼ਲ ਆਰਟ ਗਤਕੇ ਵੱਲ ਪ੍ਰੇਰਿਤ ਕਰਨ ਲਈ ਸੋ ਮੇਰੀ ਬੇਨਤੀ ਇੱਕੋ ਹੀ ਆ ਮੈਂ ਇਹੀ ਅਪੀਲ ਕਰਨ ਆਇਆ ਵੀ ਸਾਡੀ ਕਿਸੇ ਇੱਥੇ ਕੈਂਡੀਡੇਟ ਨਾਲ ਕੋਈ ਲੜਾਈ ਨਹੀਂ ਸਾਡੇ ਭੈਣ ਭਰਾ ਨੇ ਮੂਰੇ ਬਣ ਗਏ ਨੇ ਬਾਦਲਾਂ ਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਵੱਲੋਂ ਉਹਨਾਂ ਬਾਦਲਾਂ ਦੇ ਨਾਲ ਉਹਦਾ ਦਾ ਰਾਹ ਰੋਕਣ ਵਾਸਤੇ ਟੱਕਰ ਲਈ ਆ ਮੈਂ ਹਰਿਆਣੇ ਦੀਆਂ ਸੰਗਤਾਂ ਨੂੰ ਇਹੀ ਅਪੀਲ ਕਰਦਾ ਚਾਹੇ ਉਹ ਰਤਿਆਵਾ ਚਾਹੇ ਫਤਿਹਪੁਰਬਾਦ ਚਾਹੇ ਰਤਨਗੜਿਆ ਕਿ ਸਾਡੇ ਸਿਰ ਤੇ ਹੱਥ ਰੱਖੋ ਸਾਡੇ ਉਮੀਦਵਾਰਾਂ ਦੇ ਤਾਂ ਕਿ ਕਮੇਟੀ ਵੱਖਰੀ ਰਹਿ ਸਕੇ ਹਰਿਆਣੇ ਦੀਆਂ ਸੰਗਤਾਂ ਨੇ ਇੱਕ ਫੈਸਲਾ ਕਰਨਾ ਇਹ ਕਮੇਟੀ ਵੱਖਰੀ ਰੱਖਣੀ ਆ ਕਿ ਬਾਦਲਾਂ ਦਾ ਕਬਜ਼ਾ ਕਰਾਉਣਾ ਜੇ ਬਾਦਲਾਂ ਦਾ ਕਬਜ਼ਾ ਹੋ ਗਿਆ ਤਾਂ ਫਿਰ ਇਹ ਜਿਹੜੇ ਹੁਣ ਅਸੀਂ ਧਰਮ ਪ੍ਰਚਾਰ ਸਹੂਤਾਂ ਦੇ ਰਹੇ ਆ ਜਾਂ ਸਹਾਇਤਾ ਫੰਡ ਜਾਰੀ ਕਰ ਰਹੇ ਆ ਇਹ ਬਿਲਕੁਲ ਹੀ ਜਿਹੜੇ ਆ ਬੰਦ ਹੋ ਜਾਣਗੇ ਨਾ ਉਹਨਾਂ ਨੇ ਪਹਿਲਾਂ ਕੀਤਾ ਸੀ ਤੇ ਨਾ ਉਹਨਾਂ ਨੇ ਹੁਣ ਕਰਨਾ ਇਸ ਕਰਕੇ ਮੇਰੀ ਬੇਨਤੀ ਆ ਉਹਨਾਂ ਵੀਰਾਂ ਨੂੰ ਬੇਨਤੀ ਆ ਜਿਹੜੇ ਬਾਦਲਾਂ ਦੇ ਮੂਰੇ ਬਣ ਰਹੇ ਆ ਕਿ ਉਹਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਆ ਸਿੱਖ ਨੌਜਵਾਨਾਂ ਨੂੰ ਕਤਲ ਕਰਨ ਦੇ ਜੋ ਦੋਸ਼ੀ ਆ ਤੇ ਕਾਤਲਾਂ ਨੂੰ ਉਹਦੇ ਦੇਣ ਦੇ ਦੋਸ਼ੀ ਕਾਲ ਤਰਫ਼ ਤੋਂ ਭਗੌੜੇ ਆ ਹੁਣੇ ਕੋਈ ਇਲਜ਼ਾਮ ਨਹੀਂ ਆਕਾਲ ਤਖ਼ਾ ਸਾਹਿਬ ਤੇ ਇਕੱਲਾ ਇਕੱਲਾ ਗੁਨਾਹ ਸੁਖਵੀਰ ਸਿੰਘ ਬਾਦਲ ਨੇ ਮੰਨਿਆ ਵਾ ਤੇ ਇਕੱਲੇ ਇਕੱਲੇ ਗੁਨਾਹ ਦੀ ਉਹਨਾਂ ਨੂੰ ਜਿਹੜੀ ਉੱਥੇ ਸਜ਼ਾ ਲੱਗੀ ਆ ਤੇ ਇਸ ਕਰਕੇ ਮੇਰੀ ਸਿੱਖ ਸੰਗਤਾਂ ਨੂੰ ਹਰਿਆਣੇ ਦੇ ਸਿੱਖ ਜਿਹੜੇ ਬੜੇ ਚੜ੍ਹਦੀ ਕਲਾ ਵਾਲੇ ਸਿਰਖਾ ਮੇਰੀ ਅਪੀਲ ਨੂੰ ਜਿਹੜਾ ਸੁਣਨਗੇ ਪ੍ਰਵਾਨ ਕਰਨਗੇ ਕਿ ਬਾਦਲਾ ਨੂੰ ਮੂੰਹ ਨਹੀਂ ਲਾਇਆ ਜਾਊਗਾ ਨਾ ਬਾਦਲਾ ਦੇ ਕਿਸੇ ਕੈਂਡੀਡੇਟ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਵੱਲੋਂ ਆਜ਼ਾਦ ਉਮੀਦਵਾਰ ਦਿੱਤੇ ਗਏ ਆ ਕਿ ਸਰਦਾਰ ਸਰਨ ਸਿੰਘ ਰਤੀਆ ਸੁਖਵਾਲ ਸਿੰਘ ਜੁਮਿੰਦਰ ਸਿੰਘ ਜੀ ਇਹਨਾਂ ਦੇ ਹੱਕ ਚ ਫਤਵਾ ਦੇਣਾ ਜੇਕ ਮੈਂ ਹੋਰ ਬੇਨਤੀ ਕਰਦੇ ਆਂ ਕਈ ਵੀਰਾਂ ਨੂੰ ਇਹ ਭੁਲੇਖਾ ਕਿ ਕਿਸ ਤਰੀਕੇ ਨਾਲ ਕਮੇਟੀ ਲੈ ਜਾਣਗੇ ਦੇਖੋ ਜੇਕਰ ਉਹਨਾਂ ਦੇ ਵੱਧ ਮੈਂਬਰ ਜਿੱਤ ਗਏ ਤਾਂ ਉਹਨਾਂ ਨੇ ਪਹਿਲੇ ਜਰਨਲ ਹਾਊਸ ਦੇ ਵਿੱਚ ਮਤਾ ਪਾਸ ਕਰ ਦੇਣਾ ਕਿ ਅਸੀਂ ਵੱਖਰੀ ਕਮੇਟੀ ਨਹੀਂ ਚਾਹੁੰਦੇ ਅਸੀਂ ਤਾਂ ਫਿਰ ਬਾਦਲਾਂ ਦੇ ਨਾਲ ਹੀ ਜਾਣਾ ਤਾਂ ਫਿਰ ਸਾਡੇ ਸਿੱਖ ਜਿਹੜੇ ਹੱਥ ਮਲਦੇ ਰਹਿ ਜਾਣਗੇ ਹਰਿਆਣੇ ਵਾਲੇ ਹਰਿਆਣੇ ਵਾਲੇ ਸਿੱਖਾਂ ਨੂੰ ਸਾਡੀ ਇਹ ਬੇਨਤੀ ਆ ਕਿ ਜੇਕਰ ਹਰਿਆਣਾ ਕਮੇਟੀ ਦਾ ਪ੍ਰਬੰਧ ਵੱਖਰਾ ਰੱਖਣਾ ਵਾ ਤਾਂ ਫਿਰ ਤੁਹਾਨੂੰ ਫੈਸਲਾ ਸਾਡੇ ਹੱਕ 'ਚ ਦੇਣਾ ਹੋਊਗਾ ਸਾਡੇ ਸਿਰ ਤੇ ਹੱਥ ਰੱਖਣਾ ਹੋਊਗਾ ਸਾਡੀ ਕੰਡ ਤੇ ਹੱਥ ਰੱਖਣਾ ਹੋਊਗਾ ਔਰ ਜੋ ਪਿਛਲੇ ਸਮੇਂ ਅਸੀਂ ਕੀਤਾ ਉਹ ਤੁਹਾਡੇ ਸਾਹਮਣੇ ਪ੍ਰਚਾਰ ਪ੍ਰਸਾਰ ਮੈਂ ਦਾਅਵੇ ਨਾਲ ਕਹਿ ਸਕਦਾ ਸੰਗਤਾਂ ਦੇ ਚਰਨਾਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਿ 10 ਰੁਪਏ ਦਾ ਕਦੇ ਹਰਿਆਣਾ ਕਮੇਟੀ ਤੋਂ ਮੈਂ ਤੇਲ ਵੀ ਨਹੀਂ ਪਵਾਇਆ ਕਦੇ ਗੱਡੀ ਨਹੀਂ ਵਰਤੀ ਕਦੇ ਮੁਲਾਜ਼ਮ ਨਹੀਂ ਵਰਤਿਆ ਅਸੀਂ ਧਰਮ ਦਾ ਪ੍ਰਚਾਰ ਪ੍ਰਸਾਰ ਕੀਤਾ ਸੈਂਕੜੇ ਨੌਜਵਾਨ ਭਰਤੀ ਕੀਤੇ ਆ ਅਮਰ ਸੰਚਾਰ ਧਰਮ ਪ੍ਰਚਾਰ ਵੱਡੇ ਫੰਕਸ਼ਨ ਸਾਬਜਾਦਿਆਂ ਦੀ ਸ਼ਹਾਦਤ ਦੇ ਸਫਰੇ ਸ਼ਹਾਦਤ ਪ੍ਰੋਗਰਾਮ ਗੁਰਪੁਰਬ ਨੈਸ਼ਨਲ ਪੱਧਰ ਤੇ ਅਸੀਂ ਮਨਾਏ ਆ ਦੁਨੀਆ ਨੇ ਦੇਖੇ ਸਾਡੇ ਧਰਮ ਪ੍ਰਚਾਰ ਦੇ ਜਥੇ ਪੰਜਾਬ ਵਾਲੇ ਸਾਡੇ ਕੋ ਮੰਗ ਕੇ ਲੈ ਜਾਂਦੇ ਜੰਮੂ ਕਸ਼ਮੀਰ ਵਾਲੇ ਮੰਗ ਕੇ ਜੰਮੂ ਕਸ਼ਮੀਰ ਤੱਕ ਸਾਡੇ ਧਰਮ ਪ੍ਰਚਾਰ ਦੇ ਜਥੇ ਪ੍ਰਚਾਰ ਵਾਸਤੇ ਗਏ ਆ ਇਹ ਤਾਂ ਹੀ ਹੋਇਆ ਕਿ ਜੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਖਰੀ ਆ ਤੇ ਉਹਦਾ ਅਸੀਂ ਪ੍ਰਬੰਧ ਕਰ ਰਹੇ ਆ ਜੇਕਰ ਸਾਡੇ ਉਮੀਦਵਾਰਾਂ ਦੀ ਜਗ੍ਹਾ ਬਾਦਲਾਂ ਦੇ ਉਮੀਦਵਾਰਾਂ ਨੂੰ ਮੌਕਾ ਦੇ ਦਿੱਤਾ ਤੇ ਕਮੇਟੀ ਆਪਣੇ ਹੱਕ ਨਹੀਂ ਰਹਿਣੀ ਇਸ ਕਰਕੇ ਸਾਡੀ ਬੇਨਤੀ ਆ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਖਾਸ ਕਰਕੇ ਆ ਫਤਿਆਬਾਦ ਵਾਲਿਓ ਤੁਹਾਡੀਆਂ ਸੀਟਾਂ ਜਿਹੜੀਆਂ ਨੇ ਚੜ੍ਹਦੀ ਕਲਾ ਦੇ ਨਾਲ ਸਾਡੇ ਸ਼ਰੋਮਣੀ ਕਾਲੀ ਦਲ ਜਾਤ ਦੇ ਉਮੀਦਵਾਰਾਂ ਨੂੰ ਜਿਤਾਇਓ ਮੈਂ ਅੱਜ ਅਪੀਲ ਕਰਨ ਪਹੁੰਚਿਆ ਵੀ ਤੁਹਾਡੀ ਕੱਲੀ-ਕੱਲੀ ਵੋਟ ਮੇਰੇ ਹੱਕ ਵਿੱਚ ਜਾਊਗੀ ਹਰਿਆਣੇ ਦੇ ਹੱਕ 'ਚ ਜਾਊਗੀ ਹਰਿਆਣਾ ਕਮੇਟੀ ਦੇ ਹੱਕ 'ਚ ਜਾਊਗੀ ਜਿਵੇਂ ਅਸੀਂ ਬਾਦਲਾਂ ਦੇ ਖਿਲਾਫ ਲੜੇ ਉਹਨਾਂ ਮੁਕਾਦਮੇ ਪਾਏ ਸਾਡੇ ਤੇ ਜ਼ਿਲ੍ਹਾ ਦੇ ਵਿੱਚ ਬੰਦ ਕੀਤਾ ਅਸੀਂ ਜੇਲਾਂ ਦੀ ਪਰਵਾਹ ਨਹੀਂ ਕੀਤੀ ਮੁਕਦਮਿਆਂ ਦੀ ਪਰਵਾਹ ਨਹੀਂ ਕੀਤੀ ਅਸੀਂ ਧਰਮ ਦੀ ਗੱਲ ਨੂੰ ਸਿਰ ਜਾਵੇ ਦਾ ਜਾਵੇ ਮੇਰਾ ਸਿੱਖੀ ਸਦਕਾ ਨਾ ਜਾਵੇ ਦੇ ਸਿਧਾਂਤ ਤੇ ਪਹਿਰਾ ਦਿੱਤਾ ਵਾ ਤੇ ਹੁਣ ਤੁਹਾਡੇ ਕੋਲ ਪਹਿਲਾਂ ਸਾਨੂੰ ਸਰਕਾਰ ਨੇ ਨਾਮਿਨੇਟ ਕੀਤਾ ਸੀ ਐਕਟ ਅਨਸਾਰ ਹੁਣ ਇਹ ਫੈਸਲਾ ਤੁਹਾਡੇ ਹੱਥਾ ਹੁਣ ਸੰਗਤਾਂ ਨੇ ਸਾਨੂੰ ਚੁਣ ਕੇ ਜਿਹੜਾ ਹੈਗਾ ਭੇਜਣਾ ਮੈਂ ਖੁਦ ਵੀ ਕਾਲਾਂ ਵਾਲੀ ਹਲਕਾ 35 ਨੰਬਰ ਵਾਰਡ ਤੋਂ ਸੰਗਤਾਂ ਦੀ ਕਚਹਿਰੀ ਦੇ ਵਿੱਚ ਆ ਸੰਗਤਾਂ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨਦੇ ਹੋਏ ਬੜੀ ਭਾਰੀ ਹਨੇਰੀ ਪੂਰੇ ਹਰਿਆਣੇ ਚਾਈ ਹੋਈ ਆ ਸਾਰੀਆਂ ਸਿੱਖ ਸੰਗਤਾਂ ਚਾਹੇ ਕੋਈ ਅੰਦਰ ਬੈਠਾ ਤੇ ਕੋਈ ਬਾਹਰ ਆ ਚਾਹੇ ਕੋਈ ਝੋਪਾ ਚਾਹੇ ਮਦਾਨ ਵਿੱਚ ਆ ਉਹ ਸਾਰੇ ਚਾਹੁੰਦੇ ਆ ਕਿ ਸਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਰਹੇ ਤੇ ਉਹ ਸਾਡੇ ਨਾਲ ਜਿਹੜੇ ਆ ਸਾਰੇ ਸਿੱਖ 돌 ਰਹੇ ਅੱਜ ਵੀ ਮੈਂ ਇਥੋਂ ਬਾਅਦ ਹਤਿਆਬਾਦ ਜਾ ਰਿਹਾ ਫਿਰ ਹਿਸਾਰ ਜਾ ਰਿਹਾ ਫਿਰ ਨਾਰਨੌਲ ਮਹਿੰਦਰਗੜ੍ਹ ਜਾ ਰਿਹਾ ਫਿਰ ਗੁਰगांव ਜਾ ਰਿਹਾ ਹਰ ਜਗ੍ਹਾ ਤੇ ਸੰਗਤਾਂ ਬੁਲਾ ਰਹੀਆਂ ਨੇ ਔਰ ਸੰਗਤਾਂ ਦੇ ਵੱਲੋਂ ਹੀ ਭਰੋਸਾ ਦਿੱਤਾ ਜਾ ਰਿਹਾ ਕਿ ਅਸੀਂ ਸ਼੍ਰੋਮਣੀ ਕਾਲੀਦਾਵਾਲਾ ਜਾਦ ਦੇ ਨਾਲ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਖਰੇ ਰੱਖਣ ਦੇ ਫੈਸਲੇ ਤੇ ਪਹਿਰਾ ਦੇਵਾਂਗੇ ਜਿਨ੍ਹਾਂ ਨੇ ਪਹਿਲਾਂ ਹਰਿਆਣਾ ਕਮੇਟੀ ਵੱਖਰੀ ਕਰਨ ਵਾਸਤੇ ਲੜਾਈ ਲੜੀ ਚਾਹੇ ਉਹ ਜਗਦੀਸ਼ ਸਿੰਘ ਢੀਡਾ ਸੀ ਚਾਹੇ ਦਲਾਰ ਸਿੰਘ ਨਲਵੀ ਸੀ ਹੁਣ ਉਹ ਮੈਂਬਰੀਆਂ ਦੀ ਖਾਤਰ ਬਾਦਲਾਂ ਨਾਲ ਰਲ ਗਏ ਆ ਬਾਦਲਾਂ ਨਾਲ ਸਮਝੌਤਾ ਕਰ ਲਿਆ ਉਹਨਾਂ ਦੇ ਮੋਹਰੇ ਬਣ ਗਏ ਆ ਉਹਨਾਂ ਨਾਲ ਸੀਟਾਂ ਦੀ ਵੰਡ ਕਰ ਇਹਨਾਂ ਦੋਨਾਂ ਤੋਂ ਆਪਾਂ ਨੇ ਖਿਹੜਾ ਛਡਾ ਕੇ ਤੇ ਹਰਿਆਣੇ ਦੇ ਹੱਕ ਵਿੱਚ ਫੈਸਲਾ ਦੇਣਾ ਤੇ ਹਰਿਆਣਾ ਕਮੇਟੀ ਨੂੰ ਵੱਖਰੇ ਰੱਖਣਾ ਹਾਂਜੀ ਧੰਨਵਾਦ ਜੀ ਬਾਈ ਜੀ ਚਾਹਤਾ ਹਾਂ ਜੀ